ਸਤਿ ਸ੍ਰੀ ਅਕਾਲ ਦੋਸਤੋ, ਇਹ ਵੀਡੀਓ ਵੀ ਅਸੀਂ ਕੁਝ ਦਿਨ ਪਹਿਲਾਂ ਸ਼ੂਟ ਕੀਤੀ ਸੀ। ਜਿਹੜੇ ਦੋਸਤ ਲਗਾਤਾਰ ਸਾਡੀਆਂ ਵੀਡੀਓਜ਼ ਦੇਖਦੇ ਨੇ, ਉਹਨਾਂ ਨੂੰ ਪਤਾ ਹੀ ਹੈ ਕਿ ਜਿਸ ਦਿਨ ਆਪਾਂ ਸਿੰਘ ਸ਼ਹੀਦਾਂ ਸਾਹਿਬ ਸੋਹਾਣਾ ਵਿਖੇ ਕਵਰੇਜ ਕੀਤੀ ਸੀ, ਉਸ ਦਿਨ ਦੀ ਇਹ ਵੀਡੀਓ ਹੈ, ਜਿਸ ਦਿਨ ਟੈਕਨੀਕਲ ਪ੍ਰੋਬਲਮ ਕਰਕੇ ਆਪਣੀ ਆਵਾਜ਼ ਰਿਕਾਰਡ ਨਹੀਂ ਹੋਈ ਸੀ। ਪਹਿਲਾਂ ਅਸੀਂ ਸੋਚਿਆ ਕਿ ਇਹ ਵੀਡੀਓ ਪਾਉਣ ਨੂੰ ਰਹਿਣ ਦਿੰਦੇ ਹਾਂ ਕਿਉਂਕਿ ਇਸ ਦੀ ਆਵਾਜ਼ ਰਿਕਾਰਡ ਨਹੀਂ ਹੋਈ ਸੀ, ਪਰ ਫਿਰ ਅਸੀਂ ਸੋਚਿਆ ਕਿ ਮੁੱਦਾ ਬਹੁਤ ਗੰਭੀਰ ਹੈ, ਤੁਹਾਨੂੰ ਦੱਸ ਦਿੰਦੇ ਹਾਂ। ਦੋਸਤੋ, ਇਸ ਬਾਰੇ ਜਾਣਕਾਰੀ ਸਾਨੂੰ ਸਿੰਘ ਸ਼ਹੀਦਾਂ ਸਾਹਿਬ ਵਿਖੇ ਮੌਜੂਦ ਇੱਕ ਸ਼ਖਸ ਨੇ ਦੱਸੀ ਕਿ ਇਹ ਬੰਦਾ ਜਿਹੜਾ ਕਿ ਸਰਦਾਰ ਹੈ, ਸਿੱਖ ਫੈਮਿਲੀ ਦੇ ਨਾਲ ਬਿਲੋਂਗ ਕਰਦਾ, ਇਹ ਤੰਬਾਕੂ, ਜਰਦਾ, ਬੀੜੀਆਂ ਵੇਚਦਾ ਹੈ। ਚਲੋ ਵੇਚੀ ਜਾਵੇ, ਵੈਸੇ ਤਾਂ ਸਿੱਖ ਹੋ ਕੇ ਇਸ ਤਰ੍ਹਾਂ ਦਾ ਕੰਮ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ, ਪਰ ਉਸ ਤੋਂ ਵੀ ਵੱਡੀ ਜੋ ਕੁਤਾਹੀ ਇਹ ਕਰਦਾ ਹੈ, ਉਹ ਤੁਸੀਂ ਦੇਖੋ ਵੀ ਇਸ ਦੀ ਦੁਕਾਨ ਦੇ ਵਿੱਚ ਦਸਾਂ ਗੁਰੂਆਂ ਦੀ ਫੋਟੋ ਹੈ, ਉਹ ਲੱਗੀ ਹੋਈ ਹੈ, ਬਾਬਾ ਦੀਪ ਸਿੰਘ ਜੀ ਦੀ ਫੋਟੋ ਲੱਗੀ ਹੋਈ ਹੈ। ਉਹਦੇ ਸਾਹਮਣੇ ਇਸ ਨੇ ਜੋ ਜਰਦੇ, ਬੀੜੀਆਂ, ਤੰਬਾਕੂ ਉਹਨਾਂ ਫੋਟੋਆਂ ਦੇ ਉੱਪਰ ਰੱਖੇ ਹੋਏ ਨੇ। ਜੀ ਹਾਂ ਦੋਸਤੋ, ਦੱਸਦੇ ਹੋਏ ਵੀ ਸ਼ਰਮ ਆਉਂਦੀ ਹੈ ਕਿ ਇਹ ਸਿੱਖ ਜਿਸ ਨੇ ਕਿ ਸਿਰ ਤੇ ਦਸਤਾਰ ਵੀ ਸਜਾਈ ਹੋਈ ਹੈ, ਦਸਾਂ ਗੁਰੂਆਂ ਦੀ ਫੋਟੋ ਤੁਸੀਂ ਇਹਦੇ ਪਿੱਛੇ ਦੇਖ ਸਕਦੇ ਹੋ। ਹਾਲਾਂਕਿ ਉਹ ਨੌਜਵਾਨ ਵੀਡੀਓ ਬਣਾ ਰਿਹਾ ਸੀ, ਇੰਨਾ ਪ੍ਰੋਫੈਸ਼ਨਲ ਨਹੀਂ ਸੀ ਕਿਉਂਕਿ ਇਸ ਸਮੇਂ ਕੈਮਰਾਮੈਨ ਨਹੀਂ ਸੀ। ਇਹ ਨੌਜਵਾਨ ਨੇ ਸਾਨੂੰ ਕਿਹਾ, ਜੋ ਕਿ ਸਿੰਘ ਸ਼ਹੀਦਾਂ ਸਾਹਿਬ ਵਿਖੇ ਮੌਜੂਦ ਸੀ, ਕਿ ਇੱਕ ਵਾਰ ਆ ਕੇ ਦੇਖੋ। ਤਾਂ ਉੱਥੇ ਪਿੱਛੇ ਦੇਖ ਸਕਦੇ ਹੋ ਕਿ ਫੋਟੋ ਦੇ ਉੱਪਰ ਵੀ ਜਿੱਥੇ ਬਾਬਾ ਦੀਪ ਸਿੰਘ ਤੇ ਦਸਾਂ ਗੁਰੂਆਂ ਦੀ ਫੋਟੋ ਲੱਗੀ ਹੈ, ਉਹਦੇ ਉੱਪਰ ਇਹਨੇ ਬਿਲਕੁਲ ਗੁਟਕੇ ਵਗੈਰਾ ਜਿਹਨੂੰ ਕਹਿੰਦੇ ਨੇ, ਤੰਬਾਕੂ ਵਗੈਰਾ ਹੁੰਦਾ ਹੈ, ਜੋ ਪਾਨ ਸੁਪਾਰੀ ਜੋ ਵੀ ਹੁੰਦਾ ਹੈ, ਉਹ ਟੰਗੇ ਹੋਏ ਸੀ। ਕਿਉਂਕਿ ਤੰਬਾਕੂ ਸਿੱਖ ਧਰਮ ਦੇ ਵਿੱਚ ਸਖਤੀ ਦੇ ਨਾਲ ਵਰਜਿਤ ਹੈ, ਕਿਉਂਕਿ ਤੰਬਾਕੂ ਦੇ ਖੇਤ ਦੇ ਵਿੱਚ ਤਾਂ ਦਸ਼ਮ ਪਿਤਾ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਘੋੜੇ ਤੱਕ ਨੇ ਪੋੜ ਨਹੀਂ ਪਾਇਆ ਸੀ। ਤਾਂ ਇੱਥੇ ਚਲੋ ਇਸ ਨੌਜਵਾਨ ਦੀ ਵੀ ਅਸੀਂ ਸਰਾਹਨਾ ਕਰਦੇ ਹਾਂ ਕਿ ਇਹ ਸਾਡੀ ਗੱਲ ਮੰਨ ਵੀ ਗਿਆ। ਹਾਲਾਂਕਿ ਪਹਿਲਾਂ ਇਸ ਨੌਜਵਾਨ ਦੇ ਨਾਲ ਇਹ ਬਹਿਸਣ ਲੱਗਿਆ ਜਿਹੜਾ ਸਾਨੂੰ ਇੱਥੇ ਲੈ ਕੇ ਆਇਆ ਸੀ, ਕਿਉਂਕਿ ਇਹਦਾ ਕਹਿਣਾ ਸੀ ਕਿ ਇਹ ਨੌਜਵਾਨ ਪਹਿਲਾਂ ਇਹਦੇ ਕੋਲ ਆ ਕੇ ਖੁਦ ਨਸ਼ੇ ਵਗੈਰਾ ਕਰਦਾ ਰਹਿੰਦਾ ਸੀ। ਪਰ ਉਸ ਨੌਜਵਾਨ ਨੇ ਕਿਹਾ ਕਿ ਹਾਂ, ਮੈਂ 3-4 ਮਹੀਨੇ ਪਹਿਲਾਂ ਜ਼ਰੂਰ ਕਰਦਾ ਸੀ, ਪਰ ਹੁਣ ਮੇਰੇ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ, ਮੈਂ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਕਰਦਾ, ਹੁਣ ਮੈਂ ਦਸਤਾਰ ਵੀ ਸਜਾਉਂਦਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਮਹਾਰਾਜ ਕਿਰਪਾ ਕਰਨਗੇ ਤਾਂ ਅੰਮ੍ਰਿਤ ਛਕ ਕੇ ਸਿੰਘ ਵੀ ਜ਼ਰੂਰ ਸਜਾਂਗਾ। ਤਾਂ ਉਸ ਨੇ ਕਿਹਾ ਕਿ ਮੈਂ ਇਹ ਸ਼ਖਸ ਨੂੰ ਕਈ ਵਾਰ ਰੋਕਿਆ ਹੈ ਕਿ ਤੂੰ ਸਿੱਖ ਹੈ, ਸਿਰ ਤੇ ਦਸਤਾਰ ਸਜਾਉਂਦਾ, ਇਸ ਤਰ੍ਹਾਂ ਤੰਬਾਕੂ ਨਾ ਵੇਚ। ਅਸੀਂ ਵੀ ਇਸ ਭਰਾ ਨੂੰ ਬੇਨਤੀ ਕੀਤੀ ਕਿ ਵੀਰ, ਤੂੰ ਕੰਮ ਹੋਰ ਵੀ ਕਰ ਸਕਦਾ ਹੈ, ਤੂੰ ਇਸ ਤਰ੍ਹਾਂ ਤੰਬਾਕੂ ਵਗੈਰਾ ਨਾ ਵੇਚ, ਤੂੰ ਇਸ ਤਰ੍ਹਾਂ ਫੋਟੋਆਂ ਗੁਰੂਆਂ ਦੀਆਂ ਤੇ ਇਹ ਤੰਬਾਕੂ ਲਗਾਇਆ ਹੋਇਆ, ਇਹ ਚੰਗਾ ਨਹੀਂ ਲੱਗਦਾ ਹੈ, ਇੱਕ ਤਰ੍ਹਾਂ ਦੀ ਬੇਅਦਬੀ ਕਰ ਰਿਹਾ ਤੂੰ। ਇਸ ਤੋਂ ਵੀ ਵੱਡੀ ਗੱਲ ਇਸ ਮਾਰਕੀਟ ਦੇ ਪ੍ਰਧਾਨ ਨੇ, ਕਹਿ ਸਕਦੇ ਹਾਂ ਕਿ ਸ਼ਰਮ ਹੀ ਲਾਹ ਦਿੱਤੀ, ਜਿਹੜੇ ਉਸਨੇ ਤਰਕ ਪੇਸ਼ ਕੀਤੇ ਉਹ ਵੀ ਤੁਹਾਨੂੰ ਦੱਸਦੇ ਹਾਂ। ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਇਹ ਨੌਜਵਾਨ ਇਹ ਨਹੀਂ ਹੈ ਕਿ ਇਸੇ ਰੁਜ਼ਗਾਰ ਤੇ ਇਸ ਦਾ ਘਰ ਦਾ ਗੁਜ਼ਾਰਾ ਚੱਲਦਾ ਹੈ, ਕਿਉਂਕਿ ਜੇਕਰ ਇਹ ਦੁਕਾਨ ਤੇ ਕਰਦਾ ਤਾਂ ਅਸੀਂ ਇਸ ਨੂੰ ਜ਼ਰੂਰ ਕਹਿੰਦੇ ਕਿ ਤੂੰ ਕੋਈ ਕੰਮ ਚੇਂਜ ਕਰ ਲੈ। ਪਰ ਇੱਥੇ ਨੌਜਵਾਨ ਦੀ ਚਲੋ ਆਪਾਂ ਤਾਰੀਫ ਵੀ ਕਰਦੇ ਹਾਂ ਕਿ ਸਾਡੀ ਗੱਲ ਮੰਨ ਕੇ ਜਦੀ ਇਸ ਨੇ ਆਹ ਤੰਬਾਕੂ ਦੀਆਂ, ਜਰਦੇ ਦੀਆਂ, ਗੁਟਕੇ ਵਗੈਰਾ ਦੀਆਂ ਲੜੀਆਂ ਉਤਾਰਨੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਤੁਸੀਂ ਦੇਖ ਸਕਦੇ ਹੋ ਉਹ ਸਾਹਮਣੇ ਫੋਟੋਆਂ ਲੱਗੀਆਂ ਹੋਈਆਂ ਨੇ, ਉਹਦੇ ਉੱਪਰ ਇਹਨੇ ਤੰਬਾਕੂ, ਜਰਦਾ ਵਗੈਰਾ ਜੋ ਹੁੰਦਾ ਹੈ, ਗੁਟਕੇ ਵਗੈਰਾ ਜੋ ਹੁੰਦੇ ਨੇ, ਉਹ ਟੰਗੇ ਹੋਏ ਸੀ। ਆਹ ਨੌਜਵਾਨ ਜਿਹੜਾ ਤੁਸੀਂ ਦੇਖ ਰਹੇ ਹੋ ਅਸਮਾਨੀ ਪੱਗ ਵਾਲਾ, ਇਹ ਸਾਨੂੰ ਲੈ ਕੇ ਆਇਆ ਸੀ। ਇਹ ਆਪਸ ਦੇ ਵਿੱਚ ਬਹਿਸਣ ਵੀ ਲੱਗ ਗਏ, ਕਿਉਂਕਿ ਇੱਧਰ ਇਹ ਦੁਕਾਨ ਵਾਲਾ ਕਹਿ ਰਿਹਾ ਸੀ ਕਿ ਇਹ ਆਪ ਨਸ਼ੇ ਕਰਦਾ ਸੀ, ਪਰ ਇਹ ਜਿਹੜਾ ਨੌਜਵਾਨ ਆ ਦੇਖੋ ਗੁਰੂ ਸਾਹਿਬ ਦੀ ਫੋਟੋ ਵੱਲ ਨੂੰ ਹੱਥ ਕਰਕੇ ਕਹਿੰਦਾ ਹੈ ਕਿ ਮੈਂ 3-4 ਮਹੀਨੇ ਪਹਿਲਾਂ ਜ਼ਰੂਰ ਨਸ਼ੇ ਕਰਦਾ ਸੀ, ਪਰ ਹੁਣ ਗੁਰੂ ਸਾਹਿਬ ਨੇ ਮੇਰੇ ਤੇ ਕਿਰਪਾ ਕੀਤੀ ਹੈ, ਮੈਂ ਉਸ ਮਾੜੇ ਕੰਮ ਵੱਲੋਂ ਮੋੜਾ ਪੱਟਿਆ ਅਤੇ ਮੈਂ ਹੁਣ ਦਸਤਾਰ ਵੀ ਸਜਾਉਂਦਾ, ਦਾੜ੍ਹੀ ਵੀ ਰੱਖਣੀ ਸ਼ੁਰੂ ਕਰ ਦਿੱਤੀ ਹੈ ਅਤੇ ਮਹਾਰਾਜ ਕਿਰਪਾ ਕਰਨਗੇ, ਆਉਣ ਵਾਲੇ ਦਿਨਾਂ ਦੇ ਵਿੱਚ ਦਸਤਾਰ ਵੀ ਜ਼ਰੂਰ ਸਜਾਵਾਂਗਾ। ਤਾਂ ਦੋਸਤੋ, ਜੋ ਮੈਂ ਗੱਲ ਕਰ ਰਿਹਾ ਸੀ ਕਿ ਦੱਸ ਦਈਏ ਕਿ ਇਹ ਜ਼ਰੂਰੀ ਨਹੀਂ ਹੈ ਕਿ ਇਹ ਨੌਜਵਾਨ ਜੋ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਤੇ, ਜਿਹਦੀ ਇਹ ਦੁਕਾਨ ਹੈ, ਆਹ ਦੇਖੋ ਫੋਟੋਆਂ ਦੇ ਉੱਪਰ ਗੁਟਕੇ ਵਗੈਰਾ ਤੰਬਾਕੂ ਰੱਖੇ ਹੋਏ ਸੀ, ਜਿਹੜੇ ਕਿ ਹੁਣ ਇਹਨੇ ਉਤਾਰ ਦਿੱਤੇ ਨੇ। ਦਸਾਂ ਗੁਰੂਆਂ ਦੀ ਫੋਟੋ ਵੀ ਹੈ, ਬਾਬਾ ਦੀਪ ਸਿੰਘ ਜੀ ਦੀ ਵੀ ਫੋਟੋ ਹੈ ਤੇ ਇੱਥੋਂ ਇਹ ਤੰਬਾਕੂ ਉਤਾਰ ਰਿਹਾ ਸੀ। ਤੇ ਜੋ ਮੈਂ ਤੁਹਾਨੂੰ ਗੱਲ ਦੱਸ ਰਿਹਾ ਸੀ ਕਿ ਕਈ ਦੋਸਤ ਕਹਿਣਗੇ ਕਿ ਤੁਸੀਂ ਇਹਦੇ ਰੁਜ਼ਗਾਰ ਦੇ ਵਿੱਚ ਕਿਉਂ ਵਿਘਨ ਪਾਇਆ, ਤਾਂ ਇਹ ਰੁਜ਼ਗਾਰ ਦੇ ਨਾਲ ਇਸ ਦੇ ਘਰ ਦਾ ਗੁਜ਼ਾਰਾ ਨਹੀਂ ਚੱਲਦਾ। ਇਹਦੇ ਬਾਰੇ ਸਾਨੂੰ ਇਸ ਨੌਜਵਾਨ ਨੇ ਦੱਸਿਆ ਜਿਹੜਾ ਸਾਨੂੰ ਲੈ ਕੇ ਆਇਆ ਸੀ ਕਿ ਇਹ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਵਿੱਚ ਨਾਈਟ ਸ਼ਿਫਟ ਕਰਦਾ ਹੈ, ਜਿੱਥੇ ਕਿ ਇਹ 50,000 ਰੁਪਇਆ ਮਹੀਨਾ ਤਨਖਾਹ ਲੈਂਦਾ ਹੈ। ਤੇ ਇਹ ਪ੍ਰਧਾਨ ਨੇ ਜਿਹੜੇ ਸਾਹਮਣੇ ਦੇਖ ਰਹੇ ਨੇ, ਪਹਿਲਾਂ ਇਹਨਾਂ ਨੇ ਕਿਹਾ ਕੈਮਰਾ ਬੰਦ ਕਰਿਓ, ਚਲੋ ਕੁਦਰਤੀ ਉਸ ਦਿਨ ਆਵਾਜ਼ ਰਿਕਾਰਡ ਨਹੀਂ ਹੋਈ, ਤਾਂ ਇਹ ਤਰਕ ਦੇਣ ਲੱਗੇ ਕਿ ਜੋ ਫੋਟੋਆਂ ਨੇ ਉਹ 'ਤੇ ਤੰਬਾਕੂ ਰੱਖ ਸਕਦਾ ਹੈ, ਕਿਉਂਕਿ ਸਿੱਖ ਧਰਮ ਦੇ ਵਿੱਚ ਤਾਂ ਫੋਟੋਆਂ ਦਾ, ਮੂਰਤੀਆਂ ਦਾ ਕੋਈ ਸਥਾਨ ਨਹੀਂ ਹੈ। ਅਸੀਂ ਵੀ ਪ੍ਰਧਾਨ ਸਾਹਿਬ ਦੀ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਹਾਂ ਕਿ ਸਿੱਖ ਧਰਮ ਦੇ ਵਿੱਚ ਫੋਟੋਆਂ ਜਾਂ ਫਿਰ ਜੋ ਮੂਰਤੀ ਪੂਜਾ ਹੈ ਉਸ ਦਾ ਖੰਡਨ ਕੀਤਾ ਗਿਆ ਹੈ, ਮੂਰਤੀ ਪੂਜਾ ਜਾਂ ਫੋਟੋ ਪੂਜਾ ਨਹੀਂ ਕੀਤੀ ਜਾਂਦੀ। ਪਰ ਫਿਰ ਵੀ ਜੋ ਅਸੀਂ ਇਸ ਪ੍ਰਧਾਨ ਸਾਹਿਬ ਨੂੰ ਕਿਹਾ ਕਿ ਚਲੋ ਤੁਹਾਡੀ ਇਸ ਗੱਲ ਦੇ ਨਾਲ ਅਸੀਂ ਸਹਿਮਤ ਹਾਂ, ਪਰ ਫਿਰ ਵੀ ਜੋ ਗੁਰੂ ਸਾਹਿਬਾਨ ਦੀ ਫੋਟੋਆਂ ਨੇ ਉਹਦੇ ਨਾਲ ਸਿੱਖਾਂ ਦੇ ਜੋ ਬਹੁਤ ਜ਼ਿਆਦਾ ਇਮੋਸ਼ਨ ਜੁੜੇ ਹੁੰਦੇ ਨੇ, ਸ਼ਰਧਾ ਜੁੜੀ ਹੁੰਦੀ ਹੈ, ਆਪਣੇ ਘਰਾਂ ਦੇ ਵਿੱਚ ਗੁਰੂ ਸਾਹਿਬਾਨ ਦੀਆਂ, ਸਿੰਘ ਸ਼ਹੀਦਾਂ ਦੀਆਂ ਫੋਟੋਆਂ ਲੋਕ ਲਾਉਂਦੇ ਨੇ, ਸਿੱਖ ਲਾਉਂਦੇ ਨੇ ਅਤੇ ਇੱਕ ਸ਼ਰਧਾ ਉਹਨਾਂ ਦੀ ਭਾਵਨਾ ਨਾਲ ਜੁੜੀ ਹੁੰਦੀ ਹੈ। ਅਤੇ ਇਸ ਤਰ੍ਹਾਂ ਜੇਕਰ ਇਹ ਉਹਨਾਂ ਤਸਵੀਰਾਂ ਦੇ ਉੱਪਰ ਇਹ ਤੰਬਾਕੂ ਦੀਆਂ ਪੁੜੀਆਂ ਰੱਖ ਕੇ, ਜਰਦੇ ਦੀਆਂ ਪੁੜੀਆਂ ਰੱਖ ਕੇ, ਗੁਟਕੇ ਰੱਖ ਕੇ ਵੇਚੇਗਾ ਤਾਂ ਉਹ ਇੱਕ ਵੱਡਾ ਅਪਮਾਨ ਹੈ, ਇੱਕ ਬੇਅਦਬੀ ਹੈ। ਪਰ ਫਿਰ ਵੀ ਪ੍ਰਧਾਨ ਇਹ ਪਤਾ ਨਹੀਂ ਤਾਂ ਆਪਣੇ ਮਾਰਕੀਟ ਦੀ ਪ੍ਰਧਾਨਗੀ ਬਚਾਉਣ ਦੇ ਲਈ ਕਿ ਕਿਤੇ ਮਾਰਕੀਟ ਵਾਲੇ ਮੇਰੇ ਖਿਲਾਫ ਨਾ ਹੋ ਜਾਣ, ਇਹਨੇ ਗੁਰੂ ਸਾਹਿਬ ਦਾ ਇੱਥੇ ਸਮਰਥਨ ਕਰਨ ਨਾਲੋਂ, ਸਾਡਾ ਸਮਰਥਨ ਕਰਨ ਨਾਲੋਂ, ਜੋ ਸਹੀ ਤਰੀਕੇ ਨਾਲ ਅਸੀਂ ਇੱਕ ਗੱਲ ਪੇਸ਼ ਕਰ ਰਹੇ ਸੀ ਕਿ ਗੁਰੂ ਸਾਹਿਬ ਦੀ ਜੋ ਤਸਵੀਰਾਂ ਦੀ ਇਹ ਬੇਅਦਬੀ ਕਰ ਰਿਹਾ ਸੀ ਨੌਜਵਾਨ, ਹਾਲਾਂਕਿ ਇਸ ਨੌਜਵਾਨ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਅਤੇ ਉੱਥੋਂ ਗੁਟਕੇ ਤੰਬਾਕੂ ਚੱਕ ਦਿੱਤੇ, ਪਰ ਇਹ ਪ੍ਰਧਾਨ ਆ ਕੇ ਫਿਰ ਵੀ ਆਪਣੀ ਪ੍ਰਧਾਨਗੀ ਚਮਕਾਉਣ ਲੱਗਿਆ ਅਤੇ ਇਹ ਵਾਰ-ਵਾਰ ਕਹਿ ਰਿਹਾ ਸੀ ਕਿ ਇਹ ਨੌਜਵਾਨ ਕੋਈ ਵੀ ਗਲਤੀ ਨਹੀਂ ਕਰਦਾ, ਸਿੱਖ ਧਰਮ ਦੇ ਵਿੱਚ ਫੋਟੋਆਂ ਦਾ ਕੋਈ ਸਥਾਨ ਨਹੀਂ ਹੈ। ਅਸੀਂ ਵਾਰ-ਵਾਰ ਕਿਹਾ ਕਿ ਪ੍ਰਧਾਨ ਸਾਹਿਬ, ਅਸੀਂ ਵੀ ਮੰਨਦੇ ਹਾਂ ਫੋਟੋਆਂ ਦਾ, ਮੂਰਤੀਆਂ ਦਾ ਸਿੱਖ ਧਰਮ ਦੇ ਵਿੱਚ ਕੋਈ ਸਥਾਨ ਨਹੀਂ ਹੈ, ਪਰ ਫਿਰ ਵੀ ਜੋ ਗੁਰੂ ਸਾਹਿਬਾਨ ਦੀਆਂ ਫੋਟੋਆਂ ਹੁੰਦੀਆਂ ਨੇ, ਸਾਡੇ ਸਿੰਘ ਸ਼ਹੀਦਾਂ ਦੀਆਂ ਫੋਟੋਆਂ ਹੁੰਦੀਆਂ ਨੇ, ਉਹਨਾਂ ਦੇ ਨਾਲ ਸਾਡੀ ਸ਼ਰਧਾ, ਸਾਡੇ ਇਮੋਸ਼ਨ, ਸਾਡੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ। ਅਤੇ ਜੇਕਰ ਇਸ ਤਰ੍ਹਾਂ ਉਹਨਾਂ ਫੋਟੋਆਂ ਦੇ ਉੱਪਰ ਗੁਰੂ ਸਾਹਿਬਾਨ, ਦਸਾਂ ਗੁਰੂਆਂ ਦੀ ਫੋਟੋ ਹੈ ਜਾਂ ਫਿਰ ਬਾਬਾ ਦੀਪ ਸਿੰਘ ਦੀ ਫੋਟੋ ਹੈ ਜਾਂ ਫਿਰ ਹੋਰ ਫੋਟੋਆਂ ਨੇ, ਉਹਨਾਂ ਦੇ ਉੱਪਰ ਜੇਕਰ ਇਹ ਨੌਜਵਾਨ ਇਸ ਤਰ੍ਹਾਂ ਤੰਬਾਕੂ ਜਾਂ ਫਿਰ ਗੁਟਕਾ ਵਗੈਰਾ ਰੱਖੇਗਾ ਤਾਂ ਉਹਦੇ ਨਾਲ ਭਾਵਨਾਵਾਂ ਆਹਤ ਹੁੰਦੀਆਂ ਨੇ, ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ। ਪਰ ਇਹ ਪ੍ਰਧਾਨ ਸਾਹਿਬ ਇਸ ਦੁਕਾਨਦਾਰ ਦੀ ਅਤੇ ਆਪਣੀ ਮਾਰਕੀਟ ਵਾਲਿਆਂ ਦੇ ਮੋਢੇ 'ਤੇ ਹੀ ਹੱਥ ਰੱਖ ਕੇ ਇੱਕ ਤਰੀਕੇ ਦੇ ਨਾਲ ਇਹ ਸੁਨੇਹਾ ਦੇ ਰਹੇ ਸੀ ਕਿ ਤੁਸੀਂ ਜੋ ਮਰਜ਼ੀ ਕਹਿ ਲਓ, ਮੈਂ ਆਪਣੀ ਮਾਰਕੀਟ ਵਾਲਿਆਂ ਨਾਲ ਹੈ, ਸਾਡੀ ਮਾਰਕੀਟ ਵਾਲੇ ਚਾਹੇ ਸਹੀ ਕਰਦੇ ਨੇ ਚਾਹੇ ਗਲਤ ਕਰਦੇ ਨੇ, ਮੈਂ ਇਹਨਾਂ ਦੇ ਨਾਲ ਖੜ੍ਹਾ। ਤੁਸੀਂ ਇਹ ਪ੍ਰਧਾਨ ਦੇ ਬਾਰੇ ਕੀ ਕਹੋਗੇ? ਹਾਲਾਂਕਿ ਦਾੜਾ ਪ੍ਰਕਾਸ਼ ਸੀ ਪ੍ਰਧਾਨ ਸਾਹਿਬ ਦਾ ਵੀ, ਪਰ ਫਿਰ ਵੀ ਇਸ ਤਰ੍ਹਾਂ ਦੀ ਜਦੋਂ ਇਹਨਾਂ ਨੇ ਗੱਲ ਕੀਤੀ ਤਾਂ ਸਾਡੀ ਵੀ ਹੈਰਾਨਗੀ ਹੋਈ ਕਿ ਇਹ ਪ੍ਰਧਾਨ ਸਾਹਿਬ ਗੱਲਾਂ ਕਿਹੋ ਜਿਹੀਆਂ ਕਰ ਰਹੇ ਨੇ। ਗੱਲ ਤਾਂ ਇਹਨਾਂ ਨੂੰ ਕਰਨੀ ਚਾਹੀਦੀ ਹੈ ਕਿ ਚਲੋ ਭਾਈ, ਇਸ ਨੌਜਵਾਨ ਤੋਂ ਗਲਤੀ ਹੋਈ ਹੈ, ਅਸੀਂ ਗਲਤੀ ਮੰਨਦੇ ਹਾਂ, ਅੱਗੇ ਤੋਂ ਇਹ ਗੁਰੂ ਸਾਹਿਬਾਨ ਦੀਆਂ ਫੋਟੋਆਂ ਦੇ ਉੱਪਰ ਤੰਬਾਕੂ, ਜਰਦਾ, ਬੀੜੀਆਂ ਵਗੈਰਾ ਇਸ ਤਰ੍ਹਾਂ ਨਹੀਂ ਰੱਖੂਗਾ, ਜਿਹੜਾ ਕਿ ਇੱਕ ਬੇਅਦਬੀ ਹੁੰਦੀ ਹੈ। ਪਰ ਇਹ ਪ੍ਰਧਾਨ ਸਾਹਿਬ ਤਾਂ ਆਪਣੀ ਤਰਕ ਦੇਣ ਲੱਗੇ, ਉੱਥੇ ਹੀ ਇਹ ਗੁਰਬਾਣੀ ਦੀਆਂ ਤੁਕਾਂ ਵੀ ਤੋੜ ਮਰੋੜ ਕੇ ਪੇਸ਼ ਕਰਨ ਲੱਗੇ। ਪਰ ਅਸੀਂ ਇੱਥੇ ਇਹਨਾਂ ਨਾਲ ਬਹਿਸ ਕਰਨੀ ਮੁਨਾਸਿਬ ਨਹੀਂ ਸਮਝੀ, ਕਿਉਂਕਿ ਕਹਿੰਦੇ ਨੇ ਬਹਿਸ ਦਾ ਕੋਈ ਅੰਤ ਨਹੀਂ ਹੁੰਦਾ। ਅਤੇ ਦੂਜੇ ਪਾਸੇ ਜਿਹੜਾ ਦੁਕਾਨਦਾਰ ਵੀਰ ਸੀ, ਇਹ ਸਾਡੀ ਬੇਨਤੀ ਮੰਨ ਹੀ ਗਿਆ ਸੀ। ਇਸ ਨੇ ਕਹਿ ਹੀ ਦਿੱਤਾ ਸੀ ਕਿ ਇਹ ਹੁਣ ਆਪਣੀ ਦੁਕਾਨ ਤੇ ਤੰਬਾਕੂ ਜਰਦਾ ਵਗੈਰਾ ਨਹੀਂ ਰੱਖੇਗਾ। ਇਸ ਵੀਰ ਨੇ ਤਾਂ ਇੱਥੇ ਕਿਹਾ ਕਿ ਇਹ ਤਾਂ ਥੋੜ੍ਹੇ ਦਿਨ ਵਿੱਚ ਦੁਕਾਨ ਵੀ ਬੰਦ ਕਰਨ ਵਾਲਾ ਹੈ। ਜਿਹੜਾ ਵੀਰ ਸਾਨੂੰ ਲੈ ਕੇ ਆਇਆ ਸੀ, ਉਸਨੇ ਦੱਸਿਆ ਕਿ ਜਿਹੜਾ ਦੁਕਾਨ ਵਾਲਾ ਹੈ, ਇਹ ਸਿਰਫ ਇੱਕ ਬੇਅਦਬੀ ਉਹ ਕਰ ਲਿਆ ਦੁਕਾਨ ਖੋਲ੍ਹ ਕੇ, ਕਿਉਂਕਿ ਇਸ ਦਾ ਰੁਜ਼ਗਾਰ ਚੱਲਦਾ ਹੈ। ਇਹ CM Bhagwant Mann ਦੀ ਕੋਠੀ ਦੇ ਵਿੱਚ ਇਲੈਕਟ੍ਰੀਸ਼ਨ ਦੇ ਤੌਰ ਤੇ ਰਾਤ ਦੀ ਡਿਊਟੀ ਕਰਦਾ ਹੈ, ਜਿੱਥੋਂ 50,000 ਦੇ ਕਰੀਬ ਇਸ ਨੂੰ ਤਨਖਾਹ ਮਿਲਦੀ ਹੈ। ਇਸ ਤੋਂ ਇਲਾਵਾ ਇਹ ਠੇਕੇ ਵਗੈਰਾ ਵੀ ਲੈਂਦਾ ਹੈ ਤੇ ਹੋਰ ਵੀ ਕਾਫੀ ਇਸ ਦੇ ਪ੍ਰਾਪਰਟੀ ਵਗੈਰਾ ਦੇ ਵੀ ਕੰਮ ਨੇ। ਇੱਥੇ ਤਾਂ ਸਿਰਫ ਇਹਨੇ ਇੱਕ ਬੈਠਣ ਦਾ ਅੱਡਾ ਬਣਾਇਆ ਹੋਇਆ। ਚਲੋ ਬੈਠਣ ਦਾ ਅੱਡਾ ਹੋਵੇ ਜਾਂ ਰੁਜ਼ਗਾਰ ਹੋਵੇ, ਅਸੀਂ ਉਸ ਤੋਂ ਇਹ ਇਨਕਾਰ ਨਹੀਂ ਕਰਦੇ, ਪਰ ਗੱਲ ਇਹ ਆ ਕਿ ਇੱਕ ਸਿੱਖ ਹੋ ਕੇ ਆਪਣੀਆਂ ਕੁਝ ਮਰਿਆਦਾਵਾਂ, ਕੁਝ ਆਪਣੀਆਂ ਡਿਊਟੀਆਂ, ਕੁਝ ਆਪਣੇ ਫਰਜ਼ ਵੀ ਨੇ ਜਿਨ੍ਹਾਂ ਨੂੰ ਪੂਰਾ ਕਰਨਾ ਚਾਹੀਦਾ। ਇੱਥੇ ਇੱਕ ਹਿੰਦੂ ਵੀਰ ਦੀ ਵੀ ਦੁਕਾਨ ਸੀ, ਜਿਸ ਨੇ ਤੰਬਾਕੂ ਵਗੈਰਾ, ਜਰਦਾ ਵਗੈਰਾ, ਬੀੜੀਆਂ ਰੱਖੀਆਂ ਹੋਈਆਂ ਸੀ। ਅਸੀਂ ਉਸ ਨੂੰ ਕੁਝ ਨਹੀਂ ਕਿਹਾ, ਕਿਉਂਕਿ ਇੱਕ ਗੁਰਸਿੱਖ ਹੋ ਕੇ, ਇੱਕ ਸਿੱਖ ਹੋ ਕੇ ਜਿਸ ਦੇ ਸਿਰ ਤੇ ਦਸਤਾਰ ਹੋਵੇ, ਉਹ ਜੇਕਰ ਇਸ ਤਰ੍ਹਾਂ ਤੰਬਾਕੂ ਜਰਦਾ ਵੇਚਦਾ, ਉਹ ਵੀ ਗੁਰੂਆਂ ਦੀਆਂ ਫੋਟੋਆਂ, ਦਸਾਂ ਗੁਰੂਆਂ ਦੀ ਫੋਟੋ ਹੋਵੇ, ਬਾਬਾ ਦੀਪ ਸਿੰਘ ਦੀ ਫੋਟੋ ਹੋਵੇ, ਉਹਨਾਂ ਫੋਟੋਆਂ ਦੇ ਉੱਪਰ ਤੰਬਾਕੂ ਰੱਖ ਕੇ ਜੇਕਰ ਵੇਚਦਾ ਤਾਂ ਉਹ ਕਿਤੇ ਨਾ ਕਿਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ ਹੈ। ਤੇ ਆਹ ਦੇਖ ਸਕਦੇ ਹੋ ਤੁਸੀਂ, ਪ੍ਰਧਾਨ ਸਾਹਿਬ ਨੇ ਲਗਾਤਾਰ ਇਸ ਦੁਕਾਨਦਾਰ ਦੇ ਮੋਢੇ ਤੇ ਹੱਥ ਰੱਖਿਆ ਹੋਇਆ ਹੈ, ਜੋ ਕਿ ਇੱਕ ਇਸ਼ਾਰਾ ਸੀ ਕਿ ਜੋ ਮਰਜ਼ੀ ਹੋ ਜਾਵੇ, ਮੈਂ ਤੇਰੇ ਨਾਲ ਖੜ੍ਹਾ। ਹੁਣ ਦੇਖ ਲਓ ਕਿ ਪ੍ਰਧਾਨ ਨੂੰ ਆਪਣੀ ਪ੍ਰਧਾਨਗੀ ਜ਼ਿਆਦਾ ਪਿਆਰੀ ਹੋ ਗਈ, ਇਹ ਸਿੱਖੀ ਨਾਲ ਇਸ ਨੂੰ ਕੋਈ ਪਿਆਰ ਨਹੀਂ ਹੈ। ਇਸ ਨੇ ਇੱਕ ਹਾਅ ਦਾ ਨਾਅਰਾ ਵੀ ਨਹੀਂ ਮਾਰਿਆ ਕਿ ਭਾਈ ਤੂੰ ਇੱਥੇ ਗਲਤ ਕਰ ਰਿਹਾ ਹੈ। ਕਹਿੰਦੇ ਇਹ ਵੀ ਜਿਗਰਾ ਕਿਸੇ ਕਿਸੇ 'ਚ ਹੁੰਦਾ ਹੈ ਵੀ ਸਹੀ ਨੂੰ ਸਹੀ ਕਹਿਣਾ ਤੇ ਗਲਤ ਨੂੰ ਗਲਤ ਕਹਿਣਾ, ਤੇ ਪ੍ਰਧਾਨ ਦੇ ਵਿੱਚ ਇਹ ਜਿਗਰਾ ਨਹੀਂ ਸੀ। ਇਸ ਨੇ ਸਿਰਫ ਆਪਣੀ ਪ੍ਰਧਾਨਗੀ ਬਚਾਉਣੀ ਹੀ ਚੰਗੀ ਸਮਝੀ, ਕਿਉਂਕਿ ਇਹਨੂੰ ਪਤਾ ਸੀ ਜੇ ਮੈਂ ਇਹ ਆਪਣੇ ਇਹਨਾਂ ਦੁਕਾਨਦਾਰਾਂ ਦੇ ਖਿਲਾਫ ਹੀ ਇੱਥੇ ਬੋਲਣ ਲੱਗ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੇਰੀ ਪ੍ਰਧਾਨਗੀ ਜਾਂਦੀ ਰਹੂਗੀ। ਸੋ ਆਪਣੀ ਪ੍ਰਧਾਨਗੀ ਬਚਾਉਣ ਦੇ ਲਈ ਇਹ ਸਿੱਖੀ ਦੇ ਖਿਲਾਫ ਹੀ ਖੜ੍ਹਾ ਹੋ ਗਿਆ ਤੇ ਤਰਕ ਵਿਤਰਕ ਦੇਣ ਲੱਗਿਆ ਕਿ ਇੱਦਾਂ ਫੋਟੋਆਂ ਤੇ ਜੇਕਰ ਤੰਬਾਕੂ ਰੱਖ ਵੀ ਰਿਹਾ ਤਾਂ ਕੁਝ ਗਲਤ ਨਹੀਂ ਹੈ। ਹਾਲਾਂਕਿ ਫਿਰ ਕਹਿ ਦਈਏ ਕਿ ਜਿਹੜਾ ਇਹ ਦੁਕਾਨਦਾਰ ਵੀਰ ਹੈ, ਇਹ ਵਾਰ-ਵਾਰ ਕਹਿ ਰਿਹਾ ਸੀ ਕਿ ਮੈਂ ਜੀ ਹੁਣ ਨਹੀਂ ਰੱਖੂੰਗਾ, ਮੇਰੇ ਤੋਂ ਗਲਤੀ ਹੋ ਗਈ, ਮੈਂ ਗਲਤੀ ਮੰਨਦਾ, ਪਰ ਫਿਰ ਵੀ ਪ੍ਰਧਾਨ ਟਸ ਤੋਂ ਮਸ ਨਹੀਂ ਹੋਇਆ। ਉਹ ਵਾਰ-ਵਾਰ ਇਹੀ ਕਹਿ ਰਿਹਾ ਸੀ ਕਿ ਇਹ ਦੁਕਾਨਦਾਰ ਨੇ ਕੁਝ ਵੀ ਗਲਤ ਨਹੀਂ ਕੀਤਾ। ਦੋਸਤੋ, ਹੋਰ ਵੀ ਕਾਫੀ ਬਹਿਸ ਵਗੈਰਾ ਹੋਈ, ਪਰ ਇੱਥੇ ਮਾਫੀ ਚਾਹੁੰਦੇ ਹਾਂ ਕਿ ਉਸ ਦਿਨ ਜੋ ਆਵਾਜ਼ ਰਿਕਾਰਡ ਨਹੀਂ ਹੋ ਸਕੀ ਕੁਝ ਟੈਕਨੀਕਲ ਪ੍ਰੋਬਲਮ ਕਰਕੇ। ਪਰ ਇਹ ਅਸੀਂ ਵੀਡੀਓ ਪਹਿਲਾਂ ਪਾਉਣੀ ਨਹੀਂ ਚਾਹੁੰਦੇ ਸੀ, ਪਰ ਫਿਰ ਅਸੀਂ ਸਮਝਿਆ ਕਿ ਇਹ ਇੱਕ ਗੰਭੀਰ ਮੁੱਦਾ ਹੈ। ਜੇਕਰ ਇਸ ਮਾਮਲੇ ਤੇ ਤੁਹਾਡੇ ਤੱਕ, ਸੰਗਤ ਤੱਕ, ਆਪਣੇ ਦੇਖਣ ਵਾਲਿਆਂ ਤੱਕ ਇਹ ਵੀਡੀਓ ਲੈ ਕੇ ਆਵਾਂਗੇ ਤਾਂ ਹੋ ਸਕਦਾ ਇਸ ਤਰ੍ਹਾਂ ਦੀ ਜੇਕਰ ਕੋਈ ਹੋਰ ਵੀ ਗਲਤੀ ਕਰ ਰਿਹਾ ਉਸ ਨੂੰ ਵੀ ਇੱਕ ਸੁਨੇਹਾ ਜਾਵੇਗਾ ਕਿ ਇਹ ਇੱਕ ਵੱਡੀ ਗਲਤੀ ਹੈ, ਇਸ ਤਰ੍ਹਾਂ ਦੇ ਬੰਜਰ ਗੁਨਾਹਾਂ ਤੋਂ ਪਹਿਲਾਂ ਹੀ ਪਾਸਾ ਵੱਟ ਲਿਆ ਜਾਵੇ, ਇਸ ਤੋਂ ਪਹਿਲਾਂ ਕਿ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੇ। ਸੋ ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ ਜ਼ਰੂਰ ਕਮੈਂਟ ਕਰਨਾ। ਜੇਕਰ ਤੁਹਾਡੇ ਆਲੇ ਦੁਆਲੇ ਵੀ ਇਸ ਤਰ੍ਹਾਂ ਦੀ ਕੋਈ ਕੁਤਾਹੀ ਹੋ ਰਹੀ ਹੈ, ਕੋਈ ਗਲਤੀ ਹੋ ਰਹੀ ਹੈ, ਜਾਂ ਫਿਰ ਤੁਹਾਨੂੰ ਲੱਗਦਾ ਕੋਈ ਇਸ ਤਰ੍ਹਾਂ ਦੀ ਖਬਰ ਜਿਹੜੀ ਕਿ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ, ਤਾਂ ਤੁਸੀਂ ਸਾਡੇ WhatsApp number 8558836736 ਤੇ WhatsApp message ਕਰ ਸਕਦੇ ਹੋ। ਇੱਕ ਬੇਨਤੀ ਹੈ ਕਿ ਇਹ WhatsApp message ਦੇ ਲਈ ਨੰਬਰ ਹੈ, ਇਸ 'ਤੇ ਕਾਲ ਨਾ ਕਰਨ ਦੀ ਹੀ ਤੁਹਾਨੂੰ ਗੁਜ਼ਾਰਿਸ਼ ਕਰਾਂਗੇ, ਕਿਉਂਕਿ ਕਈ ਵਾਰ ਵੀਡੀਓ ਰਿਕਾਰਡਿੰਗ ਕਰ ਰਹੇ ਹੁੰਦੇ ਹਾਂ ਤਾਂ ਵਾਰ-ਵਾਰ ਕਾਲ ਆਉਂਦੀ ਹੈ, ਜਿਸ ਦੇ ਕਰਕੇ ਕਾਫੀ ਜ਼ਿਆਦਾ ਉੱਥੇ ਵਿਘਨ ਵੀ ਪੈਂਦਾ ਹੈ ਵੀਡੀਓ ਰਿਕਾਰਡਿੰਗ ਦੇ ਵਿੱਚ। ਤੁਸੀਂ ਆਹ ਦੇਖ ਸਕਦੇ ਹੋ, ਨਾਲ ਹੀ ਇਹਦੇ ਇੱਕ ਹਿੰਦੂ ਵੀਰ ਦੀ ਦੁਕਾਨ ਹੈ, ਪਰ ਅਸੀਂ ਉਸ ਨੂੰ ਕੁਝ ਵੀ ਨਹੀਂ ਕਿਹਾ। ਪਰ ਆਹ ਪ੍ਰਧਾਨ ਸਾਹਿਬ ਤਾਂ ਵਾਰ-ਵਾਰ ਅੱਖਾਂ ਹੀ ਦਿਖਾ ਰਹੇ ਸੀ ਸਾਨੂੰ ਕਿ ਤੁਸੀਂ ਇਹਨੂੰ ਨਹੀਂ ਰੋਕ ਸਕਦੇ। ਇੱਕ ਤਰੀਕੇ ਦੇ ਨਾਲ ਇਹ ਦੁਕਾਨਦਾਰ ਜਿਹੜਾ ਕਿ ਆਪਣੀ ਗਲਤੀ ਵੀ ਮੰਨ ਰਿਹਾ ਸੀ ਕਿ ਮੈਂ ਹੁਣ ਤੰਬਾਕੂ ਜਾਂ ਜਰਦੇ ਦੀਆਂ ਪੁੜੀਆਂ ਗੁਰੂ ਸਾਹਿਬਾਨ ਦੀਆਂ ਫੋਟੋਆਂ ਦੇ ਉੱਪਰ ਜਾਂ ਬਾਬਾ ਦੀਪ ਸਿੰਘ ਦੀ ਫੋਟੋ ਦੇ ਉੱਪਰ ਨਹੀਂ ਰੱਖਾਂਗਾ, ਉਹਨੂੰ ਇਹ ਪ੍ਰਧਾਨ ਸਾਹਿਬ ਹੱਲਾਸ਼ੇਰੀ ਦੇ ਰਹੇ ਸੀ ਕਿ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ, ਤੂੰ ਕਰ ਜੋ ਕਰਨਾ। ਸੋ ਕੀ ਕਹਿਣਾ ਤੁਹਾਡਾ ਇਸ ਜੇ ਪ੍ਰਧਾਨ ਬਾਰੇ, ਜ਼ਰੂਰ ਕਮੈਂਟ ਕਰਨਾ। ਧੰਨਵਾਦ ਜੀ। ਆਪਣੀ ਡਿਊਟੀ ਸਮਝਦੇ ਹੋਏ ਇਹ ਵੀਡੀਓ ਤੁਹਾਡੇ ਤੱਕ ਲੈ ਕੇ ਆਏ ਆ, ਕਿਉਂਕਿ ਅਸੀਂ ਸਮਝਿਆ ਕਿ ਚਲੋ ਜੇਕਰ ਆਵਾਜ਼ ਰਿਕਾਰਡ ਨਹੀਂ ਹੋਈ ਤਾਂ ਜ਼ਰੂਰ ਤੁਹਾਨੂੰ ਅਸੀਂ ਵੋਇਸ ਓਵਰ ਦੇ ਜ਼ਰੀਏ ਹੀ ਦੱਸ ਦਈਏ ਕਿ ਆਖਿਰ ਹੋਇਆ ਕੀ ਸੀ, ਕਿਉਂਕਿ ਇੱਕ ਗੰਭੀਰ ਮੁੱਦਾ ਸੀ ਇਹ, ਜਿਸ ਕਰਕੇ ਤੁਹਾਡੇ ਤੱਕ ਪਹੁੰਚਾਉਣਾ ਅਸੀਂ ਮੁਨਾਸਿਬ ਸਮਝਿਆ। ਪ੍ਰਧਾਨ ਸਾਹਿਬ ਅਖੀਰ ਤੱਕ ਇੱਥੇ ਬਹਿਸ ਹੀ ਕਰਦੇ ਰਹੇ। ਅਖੀਰ ਨੂੰ ਅਸੀਂ ਕਿਹਾ ਕਿ ਪ੍ਰਧਾਨ ਸਾਹਿਬ, ਬਹਿਸ ਦਾ ਕੋਈ ਅੰਤ ਨਹੀਂ ਹੈ, ਤੁਸੀਂ ਆਪਣੇ ਵਿਚਾਰਾਂ 'ਤੇ ਕਾਇਮ ਹੋ, ਅਸੀਂ ਆਪਣੇ ਵਿਚਾਰਾਂ 'ਤੇ ਕਾਇਮ ਆ। ਸਾਡੇ ਹਿਸਾਬ ਨਾਲ ਇਹ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲਾ ਮੁੱਦਾ ਹੈ। ਅਸੀਂ ਕਿਹਾ ਕਿ ਜੇਕਰ ਤੁਹਾਨੂੰ ਲੱਗਦਾ ਕਿ ਤੁਸੀਂ ਸਹੀ ਹੋ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਇਸ ਦੀ ਕੰਪਲੇਂਟ ਕਰ ਦਿੰਦੇ ਹਾਂ, ਇਸ ਦੇ ਬਾਰੇ ਸ਼ਿਕਾਇਤ ਕਰ ਦਿੰਦੇ ਹਾਂ, ਫਿਰ ਦੇਖ ਲੈਂਦੇ ਹਾਂ ਕਿ ਸਾਡੀ ਗਲਤੀ ਹੈ ਜਾਂ ਤੁਹਾਡੀ ਗਲਤੀ ਹੈ। ਤੁਹਾਨੂੰ ਕੀ ਲੱਗਦਾ ਕਿ ਇਸ ਮੁੱਦੇ 'ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕੁਲਦੀਪ ਸਿੰਘ ਗੜਗੱਜ ਜੀ ਕੋਲ ਇਹ ਸ਼ਿਕਾਇਤ ਪਹੁੰਚਾਉਣੀ ਚਾਹੀਦੀ ਹੈ ਜਾਂ ਫਿਰ ਨਹੀਂ? ਕੀ ਲੱਗਦਾ ਤੁਹਾਨੂੰ ਇਸ ਮਾਮਲੇ 'ਤੇ? ਜ਼ਰੂਰ ਕਮੈਂਟ ਕਰਨਾ ਜੀ। ਤੇ ਜਾਂਦੇ ਜਾਂਦੇ ਫਿਰ ਦੱਸ ਦਈਏ ਕਿ ਇਸ ਦੁਕਾਨਦਾਰ ਵੀਰ ਦਾ ਇੱਕ ਇਹੀ ਰੁਜ਼ਗਾਰ ਨਹੀਂ ਹੈ ਜਿਹੜੇ ਵੀਡੀਓ ਹੁਣ ਦੇਖ ਰਹੇ ਨੇ, ਕਿਉਂਕਿ ਕਾਫੀ ਇਹ ਵੀ ਕਮੈਂਟ ਕਰਨਗੇ ਕਿ ਤੁਸੀਂ ਕਿਸੇ ਦੇ ਰੁਜ਼ਗਾਰ ਦੇ ਨਾਲ ਇਸ ਤਰ੍ਹਾਂ ਕਿਉਂ ਕਰ ਰਹੇ ਹੋ। ਇਹ ਵੀਰ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਵਿੱਚ ਐਜ਼ ਏ ਇਲੈਕਟ੍ਰੀਸ਼ਨ ਰਾਤ ਦੀ ਡਿਊਟੀ ਕਰਦਾ, ਜਿੱਥੇ ਕਿ 50,000 ਦੇ ਕਰੀਬ ਇਸ ਨੂੰ ਤਨਖਾਹ। ਉੱਥੇ ਜਾ ਕੇ ਇਸਨੇ ਬੈਠਣਾ ਹੀ ਹੈ। ਜਿਵੇਂ ਇਸ ਵੀਰ ਨੇ ਦੱਸਿਆ ਕਿ ਜੇਕਰ ਕੋਈ ਇਲੈਕਟ੍ਰੀਸ਼ਨ ਫਾਲਟ ਆਉਂਦਾ ਹੈ ਤਾਂ ਉਸ ਦੇ ਲਈ ਇਸ ਦੀ ਰਾਤ ਦੀ ਡਿਊਟੀ ਹੈ, ਜਿੱਥੋਂ ਇਸ ਨੂੰ 50,000 ਮਿਲਦਾ ਹੈ। ਇਸ ਤੋਂ ਇਲਾਵਾ ਹੋਰ ਵੀ ਇਸ ਦੇ ਮਲਟੀਪਲ ਬਿਜ਼ਨਸ ਨੇ। ਸੋ ਇਹ ਸੀ ਖਾਸ ਅਪਡੇਟ ਮੋਹਾਲੀ ਤੋਂ, ਇਹ ਤੁਹਾਡੇ ਤੱਕ ਕਵਰੇਜ ਲੈ ਕੇ ਆ ਰਹੇ ਹਾਂ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਖਾਸ ਖਬਰ ਦੇ ਨਾਲ।
ਬਣੇ ਰਹਿਣਾ unlimited Gyan ਦੇ ਨਾਲ। ਧੰਨਵਾਦ। ਤੁਸੀਂ ਦੇਖੋ ਇੱਥੇ ਪ੍ਰਧਾਨ ਸਾਹਿਬ ਆ ਹਿੰਦੂ ਵੀਰ ਦੀ ਦੁਕਾਨ ਤੇ ਲੈ ਗਏ। ਤਰਕ ਦੇਖੋ ਇਹਨਾਂ ਦੇ, ਕਹਿੰਦੇ ਇਹਨੇ ਵੀ ਤਾਂ ਤੰਬਾਕੂ ਰੱਖਿਆ ਹੋਇਆ, ਜਰਦਾ ਰੱਖਿਆ ਵਾ। ਅਸੀਂ ਕਿਹਾ ਭਾਈ ਸਾਹਿਬ ਪ੍ਰਧਾਨ ਜੀ, ਅਸੀਂ ਇਸ ਵੀਰ ਨੂੰ ਤਾਂ ਕਿਹਾ ਕਿਉਂਕਿ ਇਸ ਦੇ ਸਿਰ ਤੇ ਦਸਤਾਰ ਹੈ। ਅਸੀਂ ਇਸ ਹਿੰਦੂ ਵੀਰ ਨੂੰ ਤਾਂ ਕਿਹਾ ਹੀ ਨਹੀਂ, ਕਿਉਂਕਿ ਸਾਡਾ ਇਹਨੂੰ ਕਹਿਣ ਦਾ ਹੱਕ ਹੀ ਨਹੀਂ। ਅਸੀਂ ਸਿੱਖ ਭਰਾ ਨੂੰ ਕਹਿ ਸਕਦੇ ਹਾਂ ਕਿਉਂਕਿ ਉਹਦੇ ਨਾਲ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ। ਸੋ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਅਸੀਂ ਜੋ ਇਹ ਕਾਰਵਾਈ ਕੀਤੀ ਹੈ ਸਹੀ ਕੀਤੀ ਜਾਂ ਗਲਤ ਕੀਤੀ ਜੀ। ਜੇਕਰ ਤੁਹਾਨੂੰ ਲੱਗਿਆ ਕਿ ਇਹ ਸਾਡਾ ਉਪਰਾਲਾ ਜਾਂ ਜੋ ਕਾਰਵਾਈ ਪਾਈ ਗਈ ਹੈ, ਜੋ ਵੀਡੀਓ ਬਣਾਈ ਗਈ ਹੈ ਸਹੀ ਸੀ, ਤਾਂ ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ, ਜਿਸ ਦੇ ਨਾਲ ਸਾਨੂੰ ਹੌਸਲਾ ਅਫਜ਼ਾਈ ਤੇ ਇੱਕ ਮੋਟੀਵੇਸ਼ਨ ਮਿਲਦੀ ਹੈ ਅੱਗੇ ਲਈ ਇਸ ਤਰ੍ਹਾਂ ਦੇ ਹੋਰ ਵਧੀਆ ਕੰਮ ਕਰਨ ਦੇ ਲਈ। ਸੋ ਬਣੇ ਰਹਿਣਾ unlimited Gyan ਦੇ ਨਾਲ। ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ। ਜਿਹੜੇ ਦੋਸਤ ਵੀਡੀਓ ਦੇਖ ਰਹੇ ਨੇ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।